ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ। ਅੱਜ ਨਗ ਆ ਬਾਈ ਦੋ ਚਾਰ ਛੇ ਅੱਠ ਨਗ ਸੇਲ ਆ ਬਾਈ ਦੇ, ਮੁੱਲ ਜਮਾਂ ਹੀ ਜਾਇਜ਼ ਦੇ ਦਿੰਦੇ ਆ ਤੁਹਾਨੂੰ। ਸਟਾਰਟਿੰਗ ਇਕੱਤੀ ਹਜ਼ਾਰ, ਐਂਡ ਪ੍ਰਾਈਸ ਬਾਈ
ਹਾਂਜੀ, ਇਕੱਤੀ ਹਜ਼ਾਰ।
ਇਕੱਤੀ ਤੋਂ ਲੈ ਕੇ ਕਿੱਥੋਂ ਤੱਕ ਜੀ?
ਇਕੱਤੀ ਤੋਂ ਲੈ ਕੇ ਛਿਆਲੀ ਤੱਕ।
ਇਕੱਤੀ ਤੋਂ ਲੈ ਕੇ ਛਿਆਲੀ ਹਜ਼ਾਰ ਤੱਕ ਤੁਹਾਨੂੰ ਰੇਟ ਮਿਲੂਗਾ। ਨਗੀਨੇ ਇੱਕ ਤੋਂ ਇੱਕ ਆ ਜੀ, ਤੁਹਾਨੂੰ ਇੱਕ ਦੋ ਨਗੀਨਿਆਂ ਦੀ ਪਹਿਲਾਂ ਝਾਤੀ ਮਰਾ ਦਿੰਨੇ ਆ, ਡਿਟੇਲ ਬਾਈ ਤੋਂ ਆਪਾਂ ਲੈ ਦਾਂਗੇ ਕੀ ਦੁੱਧ ਵਾ ਦਾ। ਗਾਂ ਦੇਖ ਲਓ ਜੀ, ਜਮਾਂ ਹੀ ਨਗੀਨਾ, ਸਕਰੀਨ ਤੇ ਵੀ ਚਮਕਦੀ ਆ ਬਾਈ, ਇੰਨੀ ਸ਼ਾਈਨਿੰਗ ਆ। ਤੇ ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਬਾਈ ਇਕੱਠਾ ਕੰਮ ਕਰਦੇ ਆ, ਬਹੁਤ ਵਪਾਰੀ ਵੀਰ ਲੈ ਕੇ ਜਾਂਦੇ ਆ ਬਾਈ ਕੋਲੋਂ ਐਨੀਮਲ, ਕਿਉਂਕਿ ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ, ਹਰ ਵਕਤ ਅਵੇਲੇਬਲ ਹੀ ਹੁੰਦੇ ਆ ਬਾਈ ਨਗ।
ਹਾਂਜੀ ਹਾਂਜੀ ਬਾਈ, ਆਉਂਦੇ ਰਹਿੰਦੇ ਪਸ਼ੂ ਤਾਂ ਆਪਣੇ ਕੋਲ।
ਕਈ ਵਾਰ ਵੀਡੀਓ ਨਹੀਂ ਪੈਂਦੀ ਤਾਂ ਬਾਈ।
ਨਹੀਂ, ਵੀਡੀਓ ਤਾਂ ਬਹੁਤ ਘੱਟ ਪਾਉਂਦੇ ਆਪਾਂ ਤਾਂ।
ਹਾਂਜੀ, ਤੇ ਠੀਕ ਆ, ਉੱਦਾਂ ਰੂਟੀਨ 'ਚ ਪਸ਼ੂ ਰਹਿੰਦੇ ਹੀ ਆ।
ਵੀਡੀਓ ਦਾ ਤਾਂ ਯਾਨੀ ਕਿ ਕਿਤੇ ਕਿਤੇ ਵਾਲਾ ਹੀ ਕੰਮ ਆ ਜੀ ਆਪਣਾ। ਹਾਂਜੀ, ਉੱਦਾਂ ਹੀ ਆਪਣੇ ਕੋਲੇ ਆਉਂਦੇ ਰਹਿੰਦੇ ਪਸ਼ੂ।
ਠੀਕ ਆ ਜੀ, ਮੋਬਾਈਲ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਐਡਰੈਸ ਹੈਗਾ ਜੀ ਪਿੰਡ ਚੜੈਕਾ ਜੀ, ਜ਼ਿਲ੍ਹਾ ਮੋਗਾ ਜੀ।
ਹਾਂਜੀ,
ਨੰਬਰ ਹੈਗਾ ਅਠਾਨਵੇਂ ਪੰਜ ਇਕਵੰਜਾ ਪਚਾਨਵੇਂ ਅੱਠ ਸੌ ਇੱਕੀ।
ਠੀਕ ਆ ਬਾਈ, ਆਪਾਂ ਪਹਿਲਾਂ ਵੀ ਦੋ ਤਿੰਨ ਵੀਡੀਓ ਪਾਈਆਂ ਸੀ, ਵਿਕ ਗਏ ਸੀ ਪਸ਼ੂ?
ਨਾਲ ਉਦੋਂ ਹੀ ਬਾਈ ਸੇਲ ਹੋ ਜਾਂਦਾ ਜੀ।
ਠੀਕ ਆ ਜੀ,
ਇੱਕ ਹੋਰ ਬੇਨਤੀ ਆ ਵੀ ਬਾਈ ਵੀਰ ਭਰਾ ਬਿਆਨਾ ਪਾ ਕੇ ਐਵੇਂ ਨਾ ਖੜਿਆ ਕਰਨ, ਜੇ ਪਸ਼ੂ ਲੈਣਾ ਤਾਂ ਤਾਂ ਪਾਉਣ ਸਾਈ ਬਿਆਨਾ, ਉਹ ਵੀ ਘੱਟੋ ਘੱਟ ਦੋ ਹਜ਼ਾਰ ਤੋਂ ਘੱਟ ਨਾ ਬਿਆਨਾ ਆਪਾਂ ਪਾਉਣਾ ਨੀਗਾ।
ਹਾਂਜੀ, ਸਹੀ ਗੱਲ ਆ ਜੀ। ਆ ਇਹ ਬੇਨਤੀ ਆ,
ਤੇ ਊਂ ਵੇ ਭਲਾ ਵੀ ਇੱਥੇ ਆ ਕੇ ਵੇਖ ਲੈਣ ਭਲਾ, ਕੋਈ ਚੱਕਰ ਨਹੀਂ।
ਉਹ ਜੇ ਬਈ ਆਪਣੇ ਆਏ ਤੇ ਕੋਈ ਗਾਂ ਚੋਂ ਨਿਕਲਦਾ ਆਪਾਂ ਸਾਈ ਵਾਪਸ ਕਰਾਂਗੇ।
ਹਾਂ, ਸਾਈ ਵਾਪਸ ਕਰਾਂਗੇ, ਉਹ ਨਹੀਂ ਗੱਲ ਕੋਈ।
ਹਾਂ, ਕਈ ਵਾਰ ਆਏ ਹੁੰਦਾ ਨਾ ਬਈ ਅਗਲਾ ਜਿਹੜੀ ਗੱਲ ਕਹਿ ਕੇ ਦੱਸੀ ਆ ਵੀਡੀਓ 'ਚ ਉਹੀ ਨਿਕਲੂਗੀ।
ਨਾ ਨਾ ਕੋਈ ਨੁਕਸ ਹੋਵੇ ਤਾਂ ਆਪਾਂ ਦੇਣਦਾਰ ਆ, ਉਹੀ ਨਿਕਲੂਗੀ ਜੀ।
ਠੀਕ ਆ ਜੀ, ਬਸ
ਹਾਂਜੀ, ਊਂ ਜਿਵੇਂ ਘਰੇ ਬੈਠੇ ਮੁੜ ਕੇ ਕਹਿੰਦਾ ਪੈਸੇ ਨਹੀਂ ਬਣੇਗੇ, ਬੰਦੇ ਬਹੁਤ ਐਂ ਕਰਦੇ ਜੀ।
ਹਾਂਜੀ ਹਾਂਜੀ, ਉਹ ਚੀਜ਼ ਤੋਂ ਬਾਈ ਗਰੇਜ ਰੱਖਣਾ।
ਹਾਂਜੀ, ਮੁੜ ਕੇ ਆਪਾਂ ਇਹ ਕਹਿਣਾ ਵੀ ਪਸ਼ੂ ਵਿਕ ਗਿਆ, ਅਗਲਾ ਕਹਿੰਦਾ ਪਤਾ ਨਹੀਂ ਵਿਕਿਆ ਸੀ ਕਾਹਤੋਂ ਰਹਿ ਗਿਆ।
ਸਹੀ ਗੱਲ ਆ ਜੀ, ਇਹ ਚੀਜ਼ ਹੋ ਜਾਂਦੀ।
ਹਾਂਜੀ ਹਾਂਜੀ
ਜੇ ਦੂਰੀ ਵਾਰ ਆਪਾਂ ਉਸੇ ਪਸ਼ੂ ਦੀ ਵੀਡੀਓ ਪਾਉਂਦੇ, ਅਗਲਾ ਕਹਿੰਦਾ ਬਈ ਕਿ ਕਿਸੇ ਕਾਰਨ ਛੱਡ ਗਏ, ਇਹ ਚੀਜ਼ ਹੋ ਜਾਂਦੀ ਆ।
ਹਾਂਜੀ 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 ਹਾਂਜੀ।
ਤੇ ਇਹ ਮੇਰੇ ਵੱਲੋਂ ਵੀ ਬੇਨਤੀ ਆ ਬਈ ਜਿਹੜੀ ਆਪਦੀ ਤੇ ਬਿਆਨਾ ਪਾ ਦਿਓ, ਆ ਕੇ ਤਸੱਲੀ ਪਰਖ ਕਰ ਲਿਓ। ਜਿਵੇਂ ਗੱਲ ਦੱਸੀ ਹੋਈ ਜੇ ਉਵੇਂ ਨਹੀਂ ਨਿਕਲਦੀ, ਬਾਈ ਕਹਿੰਦਾ ਆਪਾਂ ਸਾਈ ਵਾਪਸ ਕਰ ਦਾਂਗੇ, ਇਹ ਗੱਲ ਸਹੀ ਆ। ਤੇ ਬਾਈ ਇੱਕ ਨੰਬਰ ਕਿੱਧਰਲੇ ਪਾਸੋਂ ਸ਼ੁਰੂ ਕਰ ਗਏ ਜੀ?
ਵੇਖ ਲਓ ਜੀ ਤੁਸੀਂ ਵੀ ਆ ਜਾਓ ਜੀ।
ਕਿਉਂਕਿ ਪਸ਼ੂ ਸਾਰੇ ਹੀ ਚੰਗੇ ਆ ਬਾਈ, ਜਿੱਧਰੋਂ ਮਰਜ਼ੀ ਕਰ ਲਓ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਆ ਜੀ?
ਇਹਦੇ ਦੂਜੇ ਸੂਏ ਸੂਣਾ ਜੀ, ਹਜੇ ਦਸ ਬਾਰਾਂ ਦਿਨ ਪਏ ਜੀ ਹਜੇ ਤੇ।
ਠੀਕ ਆ, ਦਿਨ ਕਿੰਨ ਕੱਚੀ ਆ ਜੀ।
ਹਾਂਜੀ,
ਤੇ ਦੰਦੋਂ ਵੇਖੀ ਆ ਬਾਈ?
ਨਹੀਂ ਦੰਦ ਤਾਂ ਭਰੇ ਹੋ ਗਏ, ਪੱਟੇ ਨਹੀਂ ਸੀਗੀ।
ਠੀਕ ਆ ਜੀ, ਤੇ ਕਿੰਨਾ ਕੁ ਪਾਜੂ ਬਾਈ ਦੁੱਧ?
ਬਟ ਦੁੱਧ ਜੀ ਤੇਰਾਂ ਚੌਦਾਂ ਲੀਟਰ ਪਾ ਜੂਗੀ।
ਠੀਕ ਹੈ ਜੀ, ਦੰਦੋਂ ਤਾਂ ਪੂਰੀ ਹੈ ਜੀ।
ਹਾਂਜੀ, ਦੰਦੋਂ ਪੂਰੀ ਹੈ ਤਾਂ।
ਠੀਕ ਹੈ ਜੀ, ਤੇਰਾਂ ਚੌਦਾਂ ਲੀਟਰ ਪਾ ਦੂ।
ਹਾਂਜੀ
ਦਿਨ ਡੇਟ ਮੁਤਾਬਕ ਦਸ ਪਏ ਆ, ਥੋੜੇ ਜਾਂ ਕੱਚੇ ਆ ਪਸ਼ੂ, ਤੇ ਕਿਉਂਕਿ ਹਵਾਨੇ ਸਟਾਰਟ ਹੀ ਕੀਤੇ ਆ ਹਜੇ ਬਣਾਉਣੇ।
ਹਾਂਜੀ,
ਦਸਾਂ ਦਿਨਾਂ ਤੱਕ ਤਾਂ ਪਸ਼ੂ ਦੀ ਡੋਲ ਵੀ ਹੋਰ ਹੋਣੀ ਆ ਤੇ ਹਵਾਨਾ ਵੀ ਹੋਰ ਹੋਣਾ। ਤੇ ਬਾਈ ਥਣਾਂ ਦੀਆਂ ਡੰਨ ਹੋਣਗੀਆਂ ਜਮਾਂ।
ਐਂ ਡਰਨ ਹੋਣਗਾ ਜੀ ਪੂਰੇ, ਐਨ ਕੋਈ ਚੱਕਰ ਨਹੀਂ ਗਾ ਜੀ।
ਠੀਕ ਆ ਜੀ, ਥਣਾਂ ਵਾਲੇ ਪਾਸੋਂ ਤਾਂ ਬੇਫਿਕਰ ਹੋ ਜਾਓ। ਲੰਮੀ ਤੋਰ ਦਿਓ ਜੀ ਥੋੜਾ ਜਿਹਾ।
ਲਓ ਜੀ।
ਬਾਕੀ ਹਵਾਨਾ ਜੋ ਝੋਲ ਝੂਲ ਬਹੁਤ ਆ, ਜਿਹੜੇ ਹਿਸਾਬ ਨਾਲ ਝੋਲ ਆ ਚੌਦਾਂ ਪੰਦਰਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ ਗਾਂ ਨੂੰ ਜੀ।
ਹਾਂਜੀ,
ਬਾਕੀ ਥਣ ਬਹੁਤ ਚੰਗਾ, ਹੱਥੀ ਚਵਾਈ ਵਾਲਾ, ਕੋਈ ਛੋਟਾ ਥਣ ਨਹੀਂ। ਨੇੜੇ ਤੋਂ ਤੁਹਾਨੂੰ ਚੈੱਕ ਕਰਾ ਦਿੰਨੇ, ਚਾਰ ਹੀ ਥਣ ਆ, ਕੋਈ ਵਾਧੂ ਸ਼ਾਖ ਨਹੀਂ। ਸੋਹਣੀ ਫੇਸ ਕੁਆਲਿਟੀ ਆ ਜੀ, ਛੋਟਾ ਕੰਨ ਆ, ਚੌਦਾਂ ਪੰਦਰਾਂ ਕਿਲੋ ਜ਼ਿਆਦਾ ਨਹੀਂ ਕੋਈ। ਤੇ ਬਾਕੀ ਮੁੱਲ ਰੇਟ ਬਈ ਜਮਾ ਇਹਦਾ ਲੈਣ ਦੇਣ ਹਾਂ ਨਾ ਜੀ। ਮੁੱਲ ਬਈ ਇਹਦਾ
ਮੁੱਲ ਇਹਦਾ ਜੀ ਲੈਣ ਦੇਣ ਇਕੱਤੀ ਹਜ਼ਾਰ ਰੁਪਏ ਜੀ।
ਮਾੜਾ ਮੋਟਾ ਛੋੜ।
ਬਸ ਜਾਇਜ਼ ਹੀ ਆ ਜੀ ਵੈਸੇ ਰੱਖਿਆ।
ਠੀਕ ਆ, ਜਮਾ ਜਾਇਜ਼ ਮੁੱਲ ਆ ਬਾਈ ਕਹਿੰਦਾ ਫਿਕਸ ਆ, ਕੱਲੀ ਛੋਟ ਹੀ ਕਰਾਂਗੇ। ਇਕੱਤੀ ਹਜ਼ਾਰ ਰੁਪਿਆ ਬਿਲਕੁਲ ਨਾਰਮਲ ਰੇਟ ਆ, ਕਿਉਂਕਿ ਕੱਲੀ ਕੱਚੀ ਕੱਚੀ ਆ। ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ, ਦੇਖ ਸਕਦੇ ਹੋ ਸਾਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ ਜੀ। ਜਮਾ ਜਾਇਜ਼ ਮੁੱਲ ਆ। ਦੋ ਨੰਬਰ ਬਾਈ ਕਿਹੜੀ?
ਇਹ ਵੀ ਦੂਜੇ ਸੂਏ ਸੂਣਾ ਜੀ।
ਠੀਕ ਆ ਜੀ, ਦਿਨ ਕਿੰਨੇ ਲੈ ਜੂ ਬਾਈ ਇਹ?
ਦਿਨ ਹੀ ਚਾਰ ਪੰਜ ਮਸਾਂ ਹੀ ਕੱਢੂਗੀ, ਇਹਦਾ ਤਿਆਰੀ ਹੈ।
ਕਿੰਨਾ ਕੁ ਪਾ ਜੂ ਬਾਈ?
ਦੁੱਧ ਚੌਦਾਂ ਪੰਦਰਾਂ ਲੀਟਰ ਤੱਕ ਚਾਹੀਦਾ ਜੀ ਇਹਨੂੰ ਮੱਛੀ।
ਠੀਕ ਆ ਜੀ, ਬਾਹਰ ਲਿਆ ਵੀਰ।
ਹਾਂਜੀ,
ਚੰਗੇ ਕੱਦ ਕਾਠ ਦੀ ਆ ਜੀ, ਸੋਹਣੀ ਫੇਸ ਕੁਆਲਿਟੀ ਆ, ਸਕਿਨ ਸ਼ਾਈਨਿੰਗ ਵਾਲੀ ਆ। ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਨੇ, ਛੋਟਾ ਕੰਨ, ਬਾਕੀ ਕੱਦ ਕਾਠ ਤੇ ਵਜਨ ਵਾਲੀ ਆ, ਕੋਈ ਲਿੱਸੀ ਫਿੱਕੀ ਨਹੀਂ ਆਪਾਂ ਕਹਿ ਦਿੰਨੇ, ਤੇ ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ। ਦਿਨ ਡੇਟ ਮੁਤਾਬਕ ਤਿੰਨ ਚਾਰ ਪਏ ਆ, ਬਾਕੀ ਪਸ਼ੂ ਸੌਖਾ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ। ਥਣ ਬਹੁਤ ਚੰਗਾ ਲੱਗਿਆ ਵਾ, ਨੇੜੇ ਤੋਂ ਚਕਾ ਦਿਖਾ ਦਿੰਨੇ ਆ ਜੀ। ਚਾਰੇ ਥਣ ਨਿਖੜਵੇਂ, ਕੋਈ ਵਾਧੂ ਸ਼ਾਖ ਨਹੀਂ। ਇੱਧਰਲੀ ਸਾਈਡ ਤੋਂ ਚੈੱਕ ਕਰ ਲਓ, ਕਿਉਂਕਿ ਕਈ ਵਾਰ ਕੋਈ ਵੀਰ ਦੂਰੋਂ ਆਉਂਦਾ, ਆਪਾਂ ਟਿਕਾ ਕੇ ਦਿਖਾ ਦਿੰਨੇ ਜੀ ਪਸ਼ੂ। ਸੋਹਣੀ ਫੇਸ ਕੁਆਲਿਟੀ, ਚੌਦਾਂ ਪੰਦਰਾਂ ਕਿਲੋ ਦੁੱਧ, ਬਾਹਲਾ ਨਹੀਂ ਦੁੱਧ ਹੁੰਦਾ ਮੇਨ ਸੇਵਾ ਦਾ। ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ। ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ, ਦੇ ਦੂਗੀ ਆਰਾਮ ਨਾਲ ਹੀ ਚੌਦਾਂ ਪੰਦਰਾਂ ਕਿਲੋ। ਹਵਾਨਾ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਾਕੀ ਬਾਈ ਦਾ ਵਪਾਰ ਦਾ ਕੰਮ ਆ, ਹਰ ਵਕਤ ਪਸ਼ੂ ਅਵੇਲੇਬਲ ਹੀ ਹੁੰਦੇ ਆ। ਇਹਦਾ ਮੁੱਲ ਬਾਈ ਜਾਇਜ਼ ਜਮਾ,
ਇਹਦਾ ਜੀ ਸੈਂਤੀ ਹਜ਼ਾਰ ਰੁਪਏ ਜੀ।
ਮਾੜਾ ਮੋਟਾ ਛੋਟ ਛੱਪਾ।
ਬਸ ਜੀ ਮਾਨ ਤਾਨ ਮਾੜਾ ਮੋਟਾ ਹੋਊਗਾ ਜੀ, ਬਾਹਲਾ ਨਹੀਂ।
ਠੀਕ ਆ ਜੀ, ਬਸ ਥੋੜਾ ਘਣਾ ਸਾਰੇ ਰੇਟਾਂ 'ਚ ਮਾਨਤਾਨ ਹੋਊਗਾ।
ਹਾਂਜੀ,
ਸੈਂਤੀ ਹਜ਼ਾਰ ਰੁਪਿਆ ਬਿਲਕੁਲ ਜਾਇਜ਼ ਮੁੱਲ ਆ, ਤੇ ਹਵਾਨਾ ਕੱਟ ਵਾਲਾ ਸੋਹਣਾ ਤਿਆਰ ਕਰੀ ਬੈਠੀ ਆ। ਮੂਹਰਲੇ ਥਾਂ ਤੋਂ ਵੀ ਗਿੱਠ ਵਾਂਗੂ ਗਾਂਹ ਫਿਰਦਾ ਤੇ ਮਗਰ ਨੂੰ ਵੀ ਚੰਗਾ ਜੀ ਹਵਾਨਾ। ਤਿੰਨ ਨੰਬਰ ਬਾਈ, ਇਹਦੀ ਕੀ ਡਿਟੇਲ ਹੈ?
ਇਹ ਇਹ ਵੀ ਦੂਜਾ ਸੂਆ ਜੀ ਵੈੜ, ਦੂਜੇ ਸੂਏ ਸੂਣਾ ਜੀ।
ਠੀਕ ਆ ਜੀ, ਦਿਨ ਕਿੰਨੇ ਲੈ ਜੂ ਬਾਈ?
ਹਜੇ ਹਫ਼ਤਾ ਪਿਆ ਜੀ ਇਹਦਾ।
ਠੀਕ ਆ ਜੀ, ਕਿੰਨਾ ਕੁ ਪਾ ਜੂ ਬਾਈ ਦੁੱਧ?
ਹਾਂਜੀ, ਅੱਠ ਦਿਨ ਲੈ ਜਾਣੇ ਹਜੇ। ਦੁੱਧ ਜੀ ਪੰਦਰਾਂ ਲੀਟਰ ਯਾਨੀ ਕਿ ਆਰਾਮ ਨਾਲ ਪਾਊਗੀ ਦੁੱਧ।
ਠੀਕ ਆ ਜੀ, ਸੋਹਣੀ ਫੇਸ ਕੁਆਲਿਟੀ, ਸ਼ਾਈਨਿੰਗ ਵਾਲੀ ਸਕਿਨ, ਚੰਗੀ ਰਾਜੀ ਪਲੀ, ਕੋਈ ਲਿੱਸੀ ਫਿੱਕੀ ਨਹੀਂ ਆਏ ਨਹੀਂ ਬਈ ਹੱਡ ਨਿਕਲੇ ਪਏ ਆ, ਪੂਰੀ ਰਾਜੀ ਵਹਿੜ ਆ ਜੀ।
ਹਾਂਜੀ,
ਵਜਨ ਦੇ ਹਿਸਾਬ ਨਾਲ ਫੁੱਲ ਰਾਜੀ ਆ, ਥਣ ਬਹੁਤ ਸੋਹਣਾ, ਕੱਲਾ ਕੱਲਾ ਨਿਖੜਮਾ, ਬਾਕੀ ਹਵਾਨਾ ਕਰਮ ਵਾਲੀ ਦਾ ਸੋਹਣਾ, ਠੋਸ ਹਵਾਨਾ ਕੱਟ ਵਾਲਾ। ਦਿਨ ਕਿੰਨੇ ਲੈਂਦੀ ਆ ਬਈ?
ਯਾਨੀ ਅੱਠ ਪਏ ਆ ਜੀ ਤੇ ਬਾਕੀ ਦੋ ਇੱਕ ਤੋਂ ਵੱਧ ਘੱਟ ਵੀ ਲੈ ਸਕਦੀ ਹੈ।
ਇੱਕ ਦੋ ਦਿਨ ਵੱਧ ਘੱਟ ਵੀ ਲੈ ਜਾਂਦਾ ਜੀ।
ਹਾਂਜੀ।
ਬਾਕੀ ਚੰਗੀ ਆ, ਜਿਹੜੇ ਹਿਸਾਬ ਨਾਲ ਦਿਨ ਪਏ ਆ, ਅੱਠਾਂ ਦਿਨਾਂ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਇਹ ਅੱਜ ਦੇ ਰੇਟ ਹੋਣਗੇ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਰੇਟ ਹੋਰ ਹੋਣਗੇ ਜੀ। ਇਹਦਾ ਮੁੱਲ ਬਾਈ?
ਇਹਦਾ ਜੀ ਆਪਣਾ ਅਠੱਤੀ ਹਜ਼ਾਰ ਰੁਪਇਆ ਲੈਣ ਦੇਣਾ ਜੀ।
ਠੀਕ ਆ ਜੀ, ਜਮਾ ਜਾਇਜ਼ ਮੁੱਲ ਕੀਤੇ ਆ ਬਾਈ ਨੇ, ਅਠੱਤੀ ਹਜ਼ਾਰ ਰੁਪਇਆ, ਕੱਲੀ ਛੋੜ ਹੀ ਹੋਊਗੀ।
ਹਾਂਜੀ, ਜਾਇਜ਼। ਹਾਂਜੀ, ਜਾਇਜ਼ ਮੁੱਲ ਆ ਜੀ ਬਸ।
ਆਹ ਮੁੱਲ 'ਚ ਤੁਹਾਨੂੰ ਗਾਈਆਂ ਨਹੀਂ ਮਿਲਣੀਆਂ, ਜੇ ਕਿਤੇ ਹੋਰ ਜਾਂਦੇ ਤੁਸੀਂ ਤਾਂ ਆਰਾਮ ਨਾਲ ਬਿਆਲੀ, ਚੁਤਾਲੀ, ਪੰਤਾਲੀ ਇੱਥੋਂ ਤੱਕ ਮੁੱਲ ਹੋਣੇ ਸੀ। ਜਮਾ ਜਾਇਜ਼ ਮੁੱਲ ਆ ਅਠੱਤੀ ਹਜ਼ਾਰ ਰੁਪਇਆ। ਥਣ ਬਹੁਤ ਚੰਗਾ ਲੱਗਿਆ, ਕਿਉਂਕਿ ਜਿਹੜੇ ਵੀਰ ਇਹਨਾਂ ਤੋਂ ਵਪਾਰੀ ਵੀਰ ਲੈ ਕੇ ਜਾਂਦੇ ਆ, ਉਹਨਾਂ ਨੇ ਚਾਰ ਚਾਰ ਦਿਨ ਸਾਂਭ ਕੇ ਹੀ ਪੰਤਾਲੀ ਪੰਤਾਲੀ ਦੀਆਂ ਦੇਣੀਆਂ ਜੀ। ਜੇ ਡਾਇਰੈਕਟ ਲੈ ਲਓਗੇ ਤਾਂ ਤੁਹਾਡਾ ਚਾਰ ਪੰਜ ਹਜ਼ਾਰ ਦਾ ਫਾਇਦਾ ਹੋ ਜੂ। ਸੀਲ ਸਾਊ ਵੀ ਸਾਰੀਆਂ ਬਈ, ਥਣਾਂ ਦੀਆਂ ਵੀ ਡਨ।
ਜਮਾ ਐਨ ਵਧੀਆ ਹੀ ਸੀ ਸਾਨੂੰ ਕੋਈ। ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਜੀ।
ਠੀਕ ਆ ਜੀ, ਉਹਨਾਂ ਵੱਲੋਂ ਤਾਂ ਬੇਫਿਕਰ ਹੋ ਜਾਓ।
ਹਾਂਜੀ ਹਾਂਜੀ।
ਅੱਗੇ ਬਾਈ ਚਾਰ ਨੰਬਰ ਬਾਈ, ਇਹਦੀ ਕੀ ਡਿਟੇਲ ਆ?
ਇਹ ਵੀ ਦੂਜੇ ਸੂਈ ਸੂਣਾ ਜੀ ਵੜਨੇ।
ਦਿਨ ਕਿੰਨੇ ਲੈ ਜੂ ਬਾਈ?
ਦਿਨ ਬਾਰਾਂ ਕੁ ਲੈ ਜੂਗੀ ਇਹ।
ਕ੍ਰੋਸ ਚ ਹਨਾ ਬਾਈ।
ਹਾਂਜੀ
ਬਾਕੀ ਇਹਨਾਂ ਦਾ ਫੈਟ ਜਰਸੀਆਂ ਦੀ ਵੀ ਚੰਗੀ ਹੁੰਦੀ ਆ ਤੇ ਕਰਮ ਵਾਲੀ ਕ੍ਰੋਸ ਦੀ ਵੀ ਚੰਗੀ ਹੁੰਦੀ ਆ।
ਹਾਂਜੀ ਹਾਂਜੀ।
ਬਾਰਾਂ ਦਿਨ ਤਾਂ ਡੇਟ ਮੁਤਾਬਕ ਬਾਈ ਅੱਧਾ ਮਹੀਨਾ ਹੀ ਮੰਨ ਲਓ ਬਾਈ, ਇੱਕ ਹਿਸਾਬ ਦਾ ਇੱਕ ਦੋ ਦਿਨ ਪਸ਼ੂ ਉੱਪਰ ਲੈ ਜਾਂਦਾ। ਜਿਹੜਾ ਹਵਾਨਾ ਕਰਮ ਵਾਲੀ ਨੇ ਸਟਾਰਟ ਹੀ ਕੀਤਾ ਹਜੇ ਬਣਾਉਣਾ, ਕਿਉਂਕਿ ਦਿਨ ਬਹੁਤ ਪਏ ਆ, ਕੱਲੀ ਕੱਚੀ ਕੱਚੀ ਆ। ਜੇ ਪੰਦਰਾਂ ਦਿਨ ਸਾਂਭ ਕੇ ਵੇਚਣੀ ਹੋਵੇ ਤਾਂ ਵੀ ਚਾਰ ਪੈਸੇ ਦੇ ਜੂਗੀ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਥਣਾਂ ਵਾਲੇ ਪਾਸੋਂ ਸਾਰੀਆਂ ਹੀ ਗਾਈਆਂ ਚੰਗੀਆਂ, ਕੋਈ ਫੋਟ ਛਾਂਕ ਨਹੀਂ ਗੀ। ਥਣ ਚੰਗਾ, ਹੱਥੀ ਚਵਾਈ ਵਾਲਾ, ਫੇਸ ਕੁਆਲਿਟੀ ਸੋਹਣੀ ਆ, ਵਜਨ ਵਾਲੀ ਆ, ਕੋਈ ਛੋਟੀ ਨਹੀਂ ਗੀ ਜੀ। ਇਹਦਾ ਮੁੱਲ ਬਾਈ?
ਇਹਦਾ ਹੀ ਚਾਲੀ ਰੱਖਿਆ ਜੀ ਮੁੱਲ।
ਮਾੜਾ ਮੋਟਾ ਛੋਟ ਛੱਪਾ ਹੋ ਜੂ।
ਹਾਂਜੀ, ਕੋਈ ਗੱਲ ਨਹੀਂ। ਹਾਂਜੀ, ਗੱਲ ਕਰਾਂਗੇ ਜੀ।
ਠੀਕ ਆ ਜੀ, ਮੁੱਲ ਬਾਈ ਇਹਦਾ ਚਾਲੀ ਹਜ਼ਾਰ ਰੁਪਇਆ ਕਰਦੇ, ਮਾੜਾ ਮੋਟਾ ਬਾਈ ਕਹਿੰਦਾ ਛੋਟ ਛੱਪਾ ਕਰ ਦਾਂਗੇ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਵੱਛੀਆਂ ਸਾਰੀਆਂ ਹੀ ਚੰਗੀਆਂ ਜੀ। ਪੰਜ ਨੰਬਰ ਬਾਈ।
ਇਹ ਵੱਛੀ ਗੱਭਣ ਜੀ, ਇਹਦੇ ਪਏ ਦਸ ਦਿਨ ਹਜੇ ਵੱਛੀ ਦੇ।
ਠੀਕ ਆ ਜੀ, ਦਸ ਦਿਨ ਲੈ ਜਾਓ। ਕਿੰਨਾ ਕੁ ਪਾਜੂ ਬਾਈ?
ਹਾਂਜੀ, ਵੈਸੇ ਇਹ ਯਾਨੀ ਕਿ ਜੀ ਉਹਨਾਂ ਨੇ ਤਾਂ ਵੀ ਅਠਾਰਾਂ ਕਿਲੋ ਦੁੱਧ ਕਹਿੰਦੇ ਵੀ ਚੋਇਆ ਜੀ ਆਪਣਾ ਵੱਛੀ ਤੋਂ।
ਠੀਕ ਆ ਜੀ, ਬਾਕੀ ਜਾਤ ਬਰੀਡ ਫੁੱਲ ਆ, ਸੋਹਣੀ ਫੇਸ ਕੁਆਲਿਟੀ, ਬੋਦੀ ਵਾਲੀ ਗਾਂ ਹੈ ਜੀ, ਛੋਟਾ ਕੰਨ ਆ, ਹਾਈਟ ਵੀ ਚੰਗੀ ਆ ਤੇ ਵੇਲ ਵੀ ਚੰਗੀ ਆ ਗਾਂ ਦੀ।
ਹਾਂਜੀ, ਬਰੀਡ ਬਹੁਤ ਆਈ, ਜਾਤ ਬੜੀ ਹੈ। ਹਾਂਜੀ ਹਾਂਜੀ ਹਾਂਜੀ
ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਤੇ ਹਵਾਨਾ ਵੀ ਕਰਮ ਵਾਲੀ ਸੋਹਣਾ ਤਿਆਰ ਕਰੀ ਬੈਠੀ ਆ। ਦਿਨ ਹਜੇ ਬਾਕੀ ਆ, ਜਿੱਦੇ ਕਰਮ ਵਾਲੀ ਤਿਆਰ ਹੋਈ, ਜਿਹੜੀ ਤੁਸੀਂ ਹਵਾਨੇ ਝੋਲ ਦੇਖ ਰਹੇ ਹੋ ਸਾਰੀ ਕੱਢ ਕੇ ਸੂਣਾਗਾ। ਬਾਕੀ ਜੱਜਮੈਂਟ ਉਹ ਹਿਸਾਬ ਨਾਲ ਲਿਓ ਕਿ ਕਿਉਂਕਿ ਕੱਲੀ ਕੱਚੀ ਕੱਚੀ ਆ। ਥਣਾਂ ਵਾਲੇ ਪਾਸੋਂ ਇਹ ਵੀ ਡਨ ਆ, ਥਣ ਇਹਦੇ ਵੀ ਸੋਹਣੇ ਆ, ਕੋਈ ਛੋਟੇ ਨਹੀਂ, ਗੁਲਾਬੀ ਥਣ ਸੋਹਣਾ। ਸੀਲ ਸਾਊ ਦਾ ਕਰਮ ਵਾਲੀ ਦਾ ਕੋਈ ਅੰਤ ਹੀ ਨਹੀਂ, ਚਾਹੇ ਜਵਾਕ ਚੋਈ ਜਾਣ ਜੀ। ਝੋਲ ਝੂਲ ਹਵਾਨੇ 'ਚ ਬਹੁਤ ਆ। ਜਾਤ ਬਰੀਡ ਦੇ ਪੱਖ ਤੋਂ ਬਹੁਤ ਚੰਗੀ ਵੱਛੀ ਆ ਜੀ, ਕੋਈ ਛੋਟੀ ਨਹੀਂ। ਰੀਜਨਲ ਦੂਜਾ ਸੂਆ ਬਾਈ, ਰੀਜਨਲ ਦੂਜਾ ਸੂਆ ਸੂੰਦੀ ਆ।
ਹਾਂਜੀ, ਰੀਜਨਲ ਦੂਜਾ ਸੂਆ ਜੀ ਵੱਛੀ।
ਫੇਸ ਕੁਆਲਿਟੀ ਚੈੱਕ ਕਰ ਲਓ। ਇਹਦਾ ਮੁੱਲ ਬਾਈ?
ਇਹਦਾ ਹੀ ਊਂ ਤਾਂ ਵੈਸੇ ਹੀ ਪੰਜਾਹ ਕਰਦੇ, ਵੀਡੀਓ ਤੇ ਪੰਤਾਲੀ ਕਰਾਂਗੇ।
ਠੀਕ ਆ ਜੀ, ਜਮਾ ਜਾਇਜ਼ ਮੁੱਲ ਆ ਬਾਈ ਕਹਿੰਦਾ ਊਂ ਤਾਂ ਮੁੱਲ ਜ਼ਿਆਦਾ ਗਾ, ਪਰ ਜਿਹੜਾ ਲੈਣ ਦੇਣ ਮੁੱਲ ਆ ਉਹ ਪੰਤਾਲੀ ਹਜ਼ਾਰ ਰੁਪਿਆ, ਕੱਲੀਆਂ ਛੋੜਾਂ ਹੀ ਹੋਣਗੀਆਂ।
ਹਾਂਜੀ ਹਾਂਜੀ ਹਾਂਜੀ
ਵੱਛੀ ਬਹੁਤ ਚੰਗੀ ਆ ਜੀ, ਚੰਗੀ ਸੇਵਾ ਗੌਰ ਹੋ ਜੇ ਤਾਂ ਸਤਾਰਾਂ ਅਠਾਰਾਂ ਕਿੱਲੋ ਦੁੱਧ ਆਰਾਮ ਨਾਲ ਹੀ ਦੇ ਦੂਗੀ। ਦੁੱਧ ਸੇਵਾ ਦਾ ਹੀ ਹੁੰਦਾ ਗਾ, ਜਿਵੇਂ ਮਾਲਕ ਇਨਫੋਰਮੇਸ਼ਨ ਦਿੰਦੇ ਆ ਬਾਈ ਉਵੇਂ ਆਪਾਂ ਨੂੰ ਦੱਸ ਦਿੰਦੇ ਆ।
ਹਾਂਜੀ।
ਵੱਛੀਆਂ ਸਾਰੀਆਂ ਚੰਗੀਆਂ।
ਛੇ ਨੰਬਰ ਜੀ।
ਸੂਈ ਆ ਜੀ ਅੱਜ ਹੀ, ਹੁਣ ਸੂਈ ਆ ਜੀ ਸੁਬਾਹ।
ਤਾਜੀ ਸੂਈ ਆ ਜੀ।
ਹਾਂਜੀ, ਆ ਘੰਟਾ ਹੋ ਗਿਆ, ਜੇਰ ਪੈ ਗਈ ਆ, ਜੇਰ ਵੀ ਇੱਥੇ ਪਈ ਆ।
ਜੇਰ ਵੀ ਦਿਖਾ ਦਿੰਨੇ ਆ।
ਵੱਛੀ ਮਗਰ ਆਈ।
ਮਗਰ ਵੀ ਜਰਸੀ ਪਿਓਰ ਵੱਛੀ ਹੈ ਨਾ ਬਾਈ?
ਹਾਂਜੀ, ਵੱਛੀ ਪਿਓਰ ਹੈ।
ਜਰਸੀ ਦੀ ਚੰਗੀ ਆ, ਵੱਛੀ ਵੀ ਦਿਖਾਉਨੇ ਆ, ਪਰ ਕਰਮ ਵਾਲੀ ਦਾ ਥਣ ਚੈੱਕ ਕਰੋ ਜੀ ਪਹਿਲਾਂ ਤੁਸੀਂ।
ਤੇ
ਮੱਝਾਂ ਵਰਗਾ ਥਣ ਲੱਗਿਆ ਵਾ ਤੇ ਹਵਾਨਾ ਕਰਮ ਵਾਲੀ ਦਾ ਤੁਰਿਆ ਨਹੀਂ ਜਾਂਦਾ। ਇੱਕ ਮਿੰਟ ਰੋਕ ਲਈ ਵੀਰ, ਤੁਹਾਨੂੰ ਵੱਛੀ ਦਿਖਾ ਦਿੰਨੇ ਆ। ਫੁੱਲ ਬਰੀਡਡ ਵੱਛੀ ਆ ਪਿਓਰ ਜਰਸੀ ਦੀ। ਆਹ ਪਈ ਜੇਰ ਜੀ, ਜੇਰ ਵਾਲੇ ਪਾਸੇ ਤਾਂ ਜਮਾਂ ਹੀ ਬੇਫਿਕਰ ਹੋ ਜਾਓ, ਜਮਾਂ ਡਨ ਆ ਜੇਰ। ਬਾਈ ਕਹਿੰਦਾ ਆਪਾਂ ਰੱਖ ਲਈ ਸੀਗੀ ਵੀਡੀਓ ਬਣਾਉਣੀ ਕਰਕੇ।
ਆਵੇਂ ਹੁਣੇ ਦੋ ਘੰਟੇ ਹੋਏ ਪਈ ਨੂੰ ਜਰਾ।
ਠੀਕ ਆ ਜੀ।
ਹਾਂਜੀ।
ਫੇਸ ਕੁਆਲਿਟੀ ਸੋਹਣੀ ਆ ਤੇ ਹਵਾਨਾ ਕਰਮ ਵਾਲੀ ਐਚ ਐਫ ਗਾਈਆਂ ਨਾਲੋਂ ਵੀ ਤਕੜਾ ਤਿਆਰ ਕਰੀ ਬੈਠੀ ਆ। ਨੇੜੇ ਤੋਂ ਚੈੱਕ ਕਰ ਲਓ, ਕੋਈ ਥਣ ਦੀ ਦਿੱਕਤ ਨਹੀਂ।
ਐ ਚਵਾਈ ਗੰਨੇ ਵਰਗੀ ਵਧੀਆ ਜੀ।
ਜਾਂ ਗੰਨੇ ਵਰਗੀ ਧਾਰ ਹੁੰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਜਿਹੜੇ ਹਿਸਾਬ ਨਾਲ ਥਣ ਆ ਬਈ, ਚਵਾਈ ਤਾਂ ਇੱਕ ਨੰਬਰ ਹੋਣੀ ਹੀ ਹੋਣੀ ਆ, ਕਿਉਂਕਿ ਥਣ ਸਾਰੀਆਂ ਗਾਈਆਂ ਨਾਲੋਂ ਇਹਦਾ ਸੋਹਣਾ ਜੀ। ਨੇੜੇ ਤੋਂ ਚੈੱਕ ਕਰ ਦਿੰਨੇ। ਬੋਲਾ ਬਈ ਕਿੰਨਾ ਕੁ ਕੱਢ ਲਿਆ?
ਬੋਲਾ ਜੀ ਤਿੰਨ ਲੀਟਰ ਕੱਢਿਆ ਜੀ ਹਜੇ।
ਕੋਈ ਬੱਚਾ ਚੰਗਾ।
ਬੱਚੇ ਨੂੰ ਝਗਾਈ, ਬੱਚੇ ਨੂੰ ਬੱਚੇ ਨੂੰ ਝਗਾ ਕੇ ਜੀ।
ਠੀਕ ਆ, ਵੱਛੀ ਨੂੰ ਚੰਗਾ ਕੇ ਤਿੰਨ ਕੁ ਕਿਲੋ ਬੋਲਾ ਕੱਢਿਆ ਵਾ।
ਹਾਂਜੀ ਹਾਂਜੀ।
ਤੇ ਇਦੋਂ ਵੀ ਹਵਾਨਾ ਤਕੜਾ ਸੀ, ਕਿਉਂਕਿ ਗਾਂ ਤੋਂ ਨਾ ਬੈਠਾ ਨਹੀਂ ਬੈਠਾ ਨਹੀਂ ਜਾਂਦਾ ਸੀ, ਤਾਂ ਕਰਕੇ ਥੋੜਾ ਜਿਹਾ ਬਾਈ ਕਹਿੰਦਾ ਰੈਲੀ ਕਰਤੀ ਆਪਾਂ ਗਾਂ।
ਬਹੁਤ ਸੀ, ਇਹ ਤਾਂ ਬੈਠਾ ਨਹੀਂ ਜਾਂਦਾ ਸੀ। ਹਾਂਜੀ ਹਾਂਜੀ।
ਥਣ ਬਹੁਤ ਚੰਗਾ। ਇਹਦਾ ਮੁੱਲ ਬਈ ਜਾਇਜ਼ ਜਜਮ?
ਮੁੱਲ ਤਾਂ ਜੀ ਪੰਤਾਲੀ ਬਿਆਲੀ ਦੇ ਦਿਆਂਗੇ ਬੱਚੀ।
ਬਿਆਲੀ ਦੀ ਹਾਂ ਨਾ?
ਹਾਂਜੀ ਹਾਂਜੀ।
ਜਮਾ ਜਾਇਜ਼ ਮੁੱਲ ਆ ਜੀ। ਐਚ ਐਫ ਗਾਈਆਂ ਜਿੱਡਾ ਹਵਾਨਾ ਤਿਆਰ ਕਰੀ ਬੈਠੀ। ਦੁੱਧ ਕਿੰਨਾ ਪਾ ਦੂ ਬਈ?
ਦੁੱਧ ਜੀ ਉਹਨਾਂ ਨੇ ਤਾਂ ਪਹਿਲੇ ਸੂਏ ਪੰਦਰਾਂ ਕਿਲੋ ਚੋਇਆ ਜੀ, ਦੱਸਿਆ ਜੀ, ਤੇ ਬਾਕੀ ਹੁਣ ਸੇਵਾ ਜੀ ਆਪਦੀ।
ਠੀਕ ਆ, ਪੰਦਰਾਂ ਸੋਲਾਂ, ਬਾਕੀ ਸੇਵਾ ਦਾ। ਜਿਹੜੇ ਹਿਸਾਬ ਨਾਲ ਹਵਾਨਾ ਬਈ ਪੰਦਰਾਂ ਕਿਲੋ ਕੋਈ ਬਾਹਲਾ ਵੀ ਨਹੀਂ ਗਾਂ ਨੂੰ ਕਰਮ ਵਾਲੀ ਨੂੰ।
ਹਾਂਜੀ ਹਾਂਜੀ
ਹਵਾਨਾ ਬਹੁਤ ਚੰਗਾ ਤਿਆਰ ਕੀਤਾ, ਗਿੱਠ ਵਾਂਗੂ ਮਗਰ ਨੂੰ ਤੇ ਗਿੱਠ ਵਾਂਗੂ ਮੂਹਰ ਨੂੰ। ਥਣ ਟੌਪ ਦਾ, ਮੇਨ ਗੱਲ ਮਗਰ ਵੱਛੀ ਵੀ ਟੌਪ ਦੀ ਆ। ਬਿਆਲੀ ਹਜ਼ਾਰ ਚ ਤੁਹਾਨੂੰ ਦੋ ਗਾਈਆਂ ਹੀ ਬਣ ਜਾਣੀਆਂ।
ਹਾਂਜੀ।
ਸੱਤ ਨੰਬਰ ਬਾਈ।
ਇਹ ਵੀ ਪਹਿਲਣ ਵੱਛੀ ਹੈ ਜੀ।
ਨਗੀਨਾ ਹੀ ਆ ਜੀ, ਵੱਛੀ ਕਾਹਦੀ ਆ ਇਹ? ਸਕਿਨ ਸ਼ਾਈਨਿੰਗ ਚੈੱਕ ਕਰ ਸਕਦੇ ਹੋ ਤੇ ਸੀਲ ਸਾਊ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ।
ਬਾਕੀ ਜਿਵੇਂ ਮਰਜ਼ੀ ਬਹਿ ਜਾਓ ਜੀ ਲੈ।
ਥੋੜੀ ਜੀ ਸਾਹੀਵਾਲ ਚ ਹੈ ਨਾ ਬਾਈ ਪੈਂਦੀ?
ਹਾਂਜੀ, ਸਾਹੀਵਾਲ ਚ ਆਈ ਵੱਛੀ।
ਸਾਹੀਵਾਲ ਚ ਪੈਂਦੀ ਆ ਤੇ ਸੀਲ ਸਾਊ ਕਰਮ ਵਾਲੀ ਐਚ ਐਫ ਨਾਲੋਂ ਵੀ ਜ਼ਿਆਦਾ ਕਾਮਯਾਬ।
ਬਾਕੀ ਕੱਦ ਬਥੇਰਾ ਜੀ।
ਕੱਦ ਵਜਨ ਵਾਲੀ ਪੂਰੀ ਆ। ਦੰਦੋਂ ਬਾਈ ਕਿੰਨੀ ਆ?
ਦੰਦੋਂ ਪਹਿਲਾਂ ਦੋ ਦੰਦ ਆਈ ਹਜੇ ਵੱਛੀ ਇਹ।
ਮੂੰਹ ਤੋਂ ਦੋ ਦੰਦ ਜੀ।
ਹਾਂਜੀ।
ਬਿਊਟੀ ਚੈੱਕ ਕਰ ਲਓ ਜੀ ਵੱਛੀ ਦੀ। ਦਿਨ ਕਿੰਨੇ ਲੈ ਜੂ ਬਾਈ?
ਦਿਨ ਹੀ ਹਫ਼ਤਾ ਦਾ ਇਹ ਕੱਢ ਹੀ ਜਾਣਾ ਵੱਛੀ ਨੇ ਆਰਾਮ ਨਾਲ।
ਕਿੰਨਾ ਕੁ ਪਾ ਜੂ ਬਾਈ ਦੁੱਧ?
ਦੁੱਧ ਜੀ ਸੋਲਾਂ ਸਤਾਰਾਂ ਲੀਟਰ ਨੂੰ ਪਲੂਣ ਨੂੰ ਚਾਹੀਦਾ ਜੀ।
ਬਾਹਲਾ ਨਹੀਂ ਬਾਈ, ਕਿਉਂਕਿ ਹਫਤੇ ਦੀ ਕੱਚੀ ਆ, ਥਣ ਚੰਗਾ, ਮੇਨ ਗੱਲ ਆ ਸੀਲ ਸਾਊ ਪੂਰੀ ਆ, ਕੱਦ ਕਾਠ ਤੇ ਵਜਨ ਵਾਲੀ ਆ, ਬਿਊਟੀਫੁੱਲ ਆ ਜੀ।
ਹਾਂਜੀ।
ਬਾਕੀ ਜਾਤ ਬਰੀਡ ਵੀ ਚੰਗੀ ਆ। ਸੋਲਾਂ ਸਤਾਰਾਂ ਕਿਲੋ ਦੁੱਧ ਬਾਹਲਾ ਨਹੀਂ ਗਾਂ ਨੂੰ, ਬਾਕੀ ਸੇਵਾ ਦਾ ਹਫਤੇ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰਨਾ ਜੀ। ਕੱਦ ਚੈੱਕ ਕਰ ਲਓ ਬਾਈ ਦੇ, ਲਗਭਗ ਮੋਢੇ ਦੇ ਬਰਾਬਰ ਹੀ ਆਉਂਦੀ ਆ। ਮੁੱਲ ਬਾਈ ਇਹਦਾ?
ਮੁੱਲ ਲੈਣ ਦੇ ਛਿਆਲੀ ਹਜ਼ਾਰ ਰੁਪਈਆ ਜੀ।
ਜਮਾ ਜਾਇਜ਼।
ਹਾਂਜੀ, ਜਮਾਂ ਜਾਇਜ਼ ਆ ਜੀ ਬਸ।
ਛਿਆਲੀ ਹਜ਼ਾਰ ਰੁਪਈਆ। ਜੇ ਬਈ ਚਾਰ ਦਿਨ ਸਾਂਭ ਕੇ ਵੇਚਣੀ ਹੋਵੇ ਤਾਂ ਫੁੱਲ ਪੈਸੇ ਛੱਡੂਗੀ, ਕਿਉਂਕਿ ਜਦੋਂ ਤੁਸੀਂ ਆਉਂਗੇ ਗਾਂ ਦੀ ਬਿਊਟੀ ਬਹੁਤ ਜ਼ਿਆਦਾ ਜੀ। ਬਾਕੀ ਹਵਾਨੇ ਦੀ ਤਿਆਰੀ ਵੀ ਕਰਮ ਕੱਲੀ ਬਿਊਟੀ ਨਹੀਂ, ਤਿਆਰੀ ਵੀ ਚੰਗੀ ਆ ਤੇ ਬਰੀਡ ਵੀ ਚੰਗੀ ਆ ਤੇ ਮੁੱਲ ਜਾਇਜ਼ ਹੀ ਆ, ਛਿਆਲੀ ਹਜ਼ਾਰ ਰੁਪਈਆ। ਬਾਕੀ ਉਹਦੇ 'ਚ ਛੋੜ ਛੱਪਾ ਹੋ ਜਾਊਗਾ ਜੀ।
ਅੱਠ ਨੰਬਰ ਬਾਈ, ਇਹਦੀ ਕੀ ਡਿਟੇਲ ਆ?
ਇਹ ਵੀ ਪਹਿਲਾ ਸੂਆ ਵੱਛੀ ਹੈ ਜੀ।
ਠੀਕ ਆ, ਦੰਦੋ ਬਾਈ?
ਦੰਦੋਂ ਇਹ ਵੀ ਦੋ ਦੰਦ ਆ ਜੀ ਵੱਛੀ।
ਮੂੰਹ ਤੋਂ ਇਹ ਵੀ ਦੋ ਦੰਦ, ਸੀਲ ਸਾਊ ਬਾਈ?
ਹਾਂਜੀ ਹਾਂਜੀ, ਜਮਾਂ ਕੋਈ ਚੱਕਰ ਨਹੀਂ ਗਾ ਜੀ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਉੱਪਰ ਹਾਂਜੀ, ਕੈਮਰੇ ਤੋਂ ਡਰਦੀ ਵੱਛੀ।
ਦਿਨ ਕਿੰਨੇ ਲੈ ਜੂ ਬਾਈ?
ਦਿਨ ਦਸ ਲੈ ਜੂਗੀ ਜੀ।
ਦਸ ਲੈ ਜੂ। ਕਿੰਨਾ ਕੁ ਪਾ ਜੂ ਬਾਈ
ਹਾਂਜੀ। ਦੁੱਧ ਜਾਣੀ ਕਿ ਬਾਕੀ ਸੇਵਾ ਨਾਲ ਪਹਿਲਾ ਸੂਆ ਵੱਛੀ ਹੈ ਜੀ ਇਹ, ਜਾਣੀ ਕਿ ਚੌਦਾਂ ਪੰਦਰਾਂ ਲੀਟਰ ਦਾ ਨੂੰ ਕੋਈ ਬਲਾ ਨਹੀਂਗਾ।
ਇਹ? ਜਾਨੀ ਫੇਸ ਕੁਆਲਿਟੀ ਦੇਖ ਸਕਦੇ ਹੋ, ਬਰੀਡ ਵਾਈਜ਼ ਚੰਗੀ ਆ ਜੀ।
ਇਹ ਥੋੜੀ ਗੈਰ ਦੀ ਕ੍ਰੋਸ ਆ ਗਈ ਜੀ ਹਨਾ।
ਹਾਂਜੀ, ਗਿਰ ਦੀ ਕ੍ਰੋਸ ਆ ਗਈ ਆ।
ਹਾਂਜੀ
ਬਾਕੀ ਥਣ ਚੰਗਾ ਲੱਗਿਆ ਵਾ, ਦਿਨ ਡੇਟ ਮੁਤਾਬਕ ਦਸ ਪਏ ਆ।
ਹਾਂਜੀ
ਦੁੱਧ ਸੇਵਾ ਦਾ, ਦਸ ਦਿਨ ਸਾਂਭ ਲਈ ਤਾਂ ਹਵਾਨਾ ਵੀ ਸੋਹਣਾ ਤਿਆਰ ਕਰ ਲੈਣੀ, ਕਿਉਂਕਿ ਬਰੀਡ ਵਾਈਜ਼ ਵੀ ਚੰਗੀ ਆ, ਗਿਰ ਤੇ ਕ੍ਰੋਸ ਆ। ਇਹਦਾ ਫਾਇਦਾ ਇਹ ਹੋ ਜਾਣਾ ਜੀ, ਫੈਟ ਚੰਗੀ ਆਊਗੀ, ਮੱਝਾਂ 'ਚ ਹੀ ਗਿਣਿਆ ਜਾਊ ਹਨਾ ਬਾਈ ਦੁੱਧ ਲਗਭਗ ਇਹਦਾ।
ਹਾਂਜੀ, ਮੱਝਾਂ ਜੀ, ਮੱਝਾਂ ਜੀ।
ਬਾਕੀ ਥਣ ਚੰਗਾ, ਸੀਲ ਸਾਊ ਪੂਰੀ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ, ਹਾਈਟ ਦੇ ਪੱਖ ਤੋਂ ਚੰਗਾ, ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ।
ਬਾ ਲੈ ਚੱਲੀ ਵੀਰ ਮੋੜ ਦੇ। ਇਹਦਾ ਮੁੱਲ ਬਾਈ?
ਇਹ ਵੀ ਬਿਆਲੀ ਦੀ ਦੇ ਦਿਆਂਗੇ ਜੀ ਵੱਛੀ।
ਠੀਕ ਆ, ਦੋਨੇ ਬਿਆਲੀ ਬਿਆਲੀ ਹਜ਼ਾਰ ਦੇ। ਜੇ ਕੋਈ ਬਾਈ ਜੋੜਾ ਲੈ ਲੂ ਉਹਦਾ ਮਾਨਤਾਨ ਹੋ ਜੂ?
ਹਾਂਜੀ, ਕੋਈ ਗੱਲ ਨਹੀਂ, ਜੇ ਇਕੱਠਾ ਲਊਗਾ ਤਾਂ।
ਠੀਕ ਆ, ਬਾਈ ਕਹਿੰਦਾ ਜੇ ਜੋੜਾ ਲੈ ਲੂ ਤਾਂ ਮਾਨਤਾਨ ਪੂਰਾ ਜ਼ਿਆਦਾ ਹੋ ਜਾਊਗਾ, ਜੇ ਕੱਲੀ ਕੱਲੀ ਲਊਗਾ ਫਿਰ ਵੀ ਮਾੜਾ ਮੋਟਾ।
ਉਹਦਾ ਉਹਦਾ ਛਿਆਲੀ ਸੀਗਾ, ਇਹਦਾ ਬਿਆਲੀ ਹੈ ਜੀ।
ਠੀਕ ਆ ਜੀ, ਉਹਦਾ ਛਿਆਲੀ ਹਜ਼ਾਰ, ਇਹਦਾ ਬਿਆਲੀ ਹਜ਼ਾਰ।
ਹਾਂਜੀ ਹਾਂਜੀ, ਇਹਦਾ ਬਿਆਲੀ। ਹਾਂਜੀ ਹਾਂਜੀ।
ਠੀਕ ਆ ਜੀ, ਜਮਾ ਜਾਇਜ਼ ਮੁੱਲ ਕੀਤੇ ਆ ਬਾਈ ਨੇ, ਮੁੱਲ ਸਾਰੀਆਂ ਦੇ ਜਾਇਜ਼ ਆ, ਪਸ਼ੂ ਸਾਰੇ ਚੰਗੇ ਆ। ਜਿਹੜੇ ਕੱਚੇ ਆ ਆਪਦਾ ਬਾਈ ਕਹਿੰਦਾ ਮੈਂ ਚੈੱਕ ਕਰਕੇ ਲਿਆਂਦੀਆਂ, ਆਪਦੀਆਂ ਚੈੱਕ ਕਰਕੇ ਲੈ ਜਾਓ। ਜੇ ਕੋਈ ਪਸ਼ੂ ਸੂਇਆ ਸਵਾਇਆ ਤਾਂ ਦੋ ਟਾਈਮ ਚਾਰ ਟਾਈਮ ਆਪਦੀ ਚਵਾਈ ਕਰਕੇ ਫਿੱਟ ਕਰਕੇ ਲਿਜਾ ਸਕਦੇ ਆ। ਥਣਾਂ ਦੀਆਂ ਪ੍ਰੋਪਰ ਓਕੇ ਹੋਣਗੀਆਂ, ਬੇਫਿਕਰ ਹੋ ਜਾਓ, ਸੀਲ ਸਾਊ ਕਰਮ ਵਾਲੀਆਂ ਪੂਰੀਆਂ। ਮੁੱਲ ਕੋਈ ਫਿਕਸ ਨਹੀਂ ਗੇ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।